12 ਵਰੇ ਗਰਭਾਸ ਵਸ, ਜੰਮਦੇ ਹੀ ਸੁਖ ਲਈ ਉਦਾਸੀ, ਮਾਇਆ ਵਿੱਚ ਅਤੀਤ ਹੋਏ, ਮਨ ਹਠ ਬੁੱਧ ਨਾ ਬੰਦ ਖਲਾਸੀ। ਭਾਈ ਗੁਰਦਾਸ ਜੀ ਆਪਣੀ 25ਵੀਂ ਵਾਰ ਦੀ 10ਵੀਂ ਪੌੜੀ ਵਿੱਚ ਲਿਖਦੇ ਹਨ ਕਿ ਸੁਖਦੇਵ ਨੇ 12 ਵਰੇ ਮਾਤਾ ਦੇ ਗਰਭ ਵਿੱਚ ਰਹਿ ਕੇ ਜੰਮਦੇ ਸਾਰ ਹੀ ਉਦਾਸੀ ਕੀਤੀ। ਮਾਇਆ ਵਿੱਚ ਅਤੀਤ ਤਾਂ ਹੋਇਆ, ਪਰੰਤੂ ਉਸ ਦੇ ਮਨ ਦੀ ਹਠ ਬੁੱਧੀ ਦੀ ਬੰਦ ਖਲਾਸੀ ਨਾ ਹੋਈ। ਸੁਖਦੇਵ ਦਾ ਸ਼ਬਦੀ ਅਰਥ ਹੈ ਤੋਤਾ। ਵੈਸੇ ਸੁਖਦੇਵ ਜੀ ਬਿਆਸ ਜੀ ਦੇ ਪੁੱਤਰ ਸਨ। ਇਹਨਾਂ ਦੇ ਜਨਮ ਦੀ ਅਨੋਖੀ ਕਥਾ ਇਸ ਪ੍ਰਕਾਰ ਹੈ। ਪਾਰਵਤੀ ਤੇ Shivji ਮਹਾਰਾਜ ਦਾ ਆਪਸ ਵਿੱਚ ਬਹੁਤ ਪਿਆਰ ਸੀ। ਇੱਕ ਦਿਨ ਕੈਲਾਸ਼ ਪਰਬਤ ਉੱਤੇ ਇਕੱਲੇ ਬੈਠੇ ਸਨ। ਪਾਰਵਤੀ ਨੇ ਦੋਵੇਂ ਹੱਥ ਜੋੜ ਕੇ ਅਰਜ਼ ਕੀਤੀ, ਹੇ ਪ੍ਰਭੂ, ਆਪ ਦੀ ਮਾਇਆ ਐਸੀ ਹੈ, ਇਸਤਰੀ ਬਹੁਤ ਛੇਤੀ ਬੁੱਢੜ ਹੋ ਜਾਂਦੀ ਹੈ। ਜਦੋਂ ਉਹ ਬੁੱਢੜੀ ਹੋ ਜਾਏ ਤਾਂ ਉਹ ਜੀਵਨ ਸੁੱਖ ਆਨੰਦ ਪ੍ਰਾਪਤ ਨਹੀਂ ਕਰ ਸਕਦੀ। ਤੁਹਾਡੀ ਤੇ ਮੇਰੀ ਅਟੁੱਟ ਪ੍ਰੀਤ ਹੈ। ਮੈਨੂੰ ਡਰ ਹੈ ਕਿ ਆਪ ਤਾਂ ਤ੍ਰੈ ਕਾਲ ਇੱਕ ਸਮਾਨ ਰਹਿਣ ਵਾਲੇ ਹੋ, ਪਰ ਮੇਰੇ ਤੇ ਬੁਢਾਪਾ ਜ਼ਰੂਰ ਆ ਜਾਏਗਾ। ਇਸ ਵਾਸਤੇ ਮੈਂ ਬੇਨਤੀ ਕਰਦੀ ਹਾਂ ਕਿ ਮੈਨੂੰ Amar Katha ਸੁਣਾ ਕੇ ਅਮਰ ਕਰ ਦਿਓ। ਮੇਰੇ ਉੱਤੇ ਬੁਢੇਪਾ ਅਸਰ ਨਾ ਕਰੇ, ਸਦਾ ਜਵਾਨ ਰਹਾਂ ਤੇ ਆਪ ਦੇ ਅੰਗ ਸੰਗ ਰਹਾਂ। ਇਹ ਦਾਸੀ ਦੀ ਪ੍ਰਾਰਥਨਾ ਹੈ। Shivji ਮਹਾਰਾਜ ਮੌਜ ਵਿੱਚ ਪ੍ਰਸੰਨ ਚਿੱਤ ਬਿਰਾਜੇ ਸਨ। ਉਹਨਾਂ ਨੇ ਉੱਤਰ ਦਿੱਤਾ, ਐਸਾ ਹੀ ਹੋਏਗਾ, ਤੇ Amar Katha ਸੁਣਾਉਣ ਲੱਗ ਪਏ। Shivji ਅਮਰ ਕਹਾਣੀ ਸੁਣਾਈ ਗਏ। ਉਸ ਵੇਲੇ ਕੋਲੇ ਹੋਰ ਤਾਂ ਕੋਈ ਨਹੀਂ ਸੀ, ਸਿਰਫ ਇੱਕ ਤੋਤਾ ਸਬੱਬੀ ਬੈਠਾ ਸੀ। ਉਹ ਕਥਾ ਸੁਣਦਾ ਰਿਹਾ। Shivji ਚਾਹੁੰਦੇ ਸਨ ਕਿ ਹੋਰ ਕੋਈ ਕਥਾ ਨਾ ਸੁਣੇ ਤਾਂ ਕਿ ਪ੍ਰਭੂ ਦੀ ਮਾਇਆ ਅਥਵਾ ਰਚਨਾ ਵਿੱਚ ਫਰਕ ਨਾ ਪਵੇ, ਮਰਨਾ ਜੰਮਣਾ ਕਾਇਮ ਰਹੇ। ਪਰ ਤੋਤਾ ਕਥਾ ਸੁਣੀ ਗਿਆ। ਥੋੜੀ ਕਥਾ ਸੁਣ ਕੇ ਪਾਰਵਤੀ ਸੌਂ ਗਈ। ਉਸ ਦੇ ਸੌਣ ਦਾ Shivji ਨੇ ਖਿਆਲ ਨਾ ਕੀਤਾ। ਪਾਰਵਤੀ ਦੀ ਥਾਂ ਤੋਤਾ ਹੀ ਹੁੰਗਾਰਾ ਦਿੰਦਾ ਰਿਹਾ। ਜਦੋਂ ਕਥਾ ਸਮਾਪਤ ਹੋਈ ਤਾਂ Shivji ਹੈਰਾਨ ਸੀ ਕਿ ਪਾਰਵਤੀ ਤਾਂ ਸੁੱਤੀ ਪਈ ਸੀ, ਹੁੰਗਾਰਾ ਕੌਣ ਦਿੰਦਾ ਰਿਹਾ। ਜਦੋਂ ਉਹਨਾਂ ਨੇ ਵੇਖਿਆ ਤਾਂ ਪਤਾ ਲੱਗਾ ਕਥਾ ਤਾਂ ਤੋਤਾ ਸੁਣੀ ਬੈਠਾ ਸੀ। Shivji ਤੋਤੇ ਨੂੰ ਮਾਰਨ ਵਾਸਤੇ ਉੱਠ ਖਲੋਤੇ। ਤੋਤਾ ਨੱਠ ਕੇ ਗੰਗਾ ਕਿਨਾਰੇ ਪੁੱਜ ਗਿਆ। ਅੱਗੇ ਅੱਗੇ ਤੋਤਾ ਤੇ ਪਿੱਛੇ ਪਿੱਛੇ Shivji ਮਹਾਰਾਜ ਸਨ। ਤੋਤਾ ਨਾ ਮਰਿਆ ਤੇ ਉੜਦਾ ਉੜਦਾ ਬਿਆਸ ਜੀ ਦੇ ਆਸ਼ਰਮ ਵਿੱਚ ਆ ਗਿਆ।
ਬਿਆਸ ਰਿਸ਼ੀ ਦੀ ਧਰਮ ਪਤਨੀ ਰਿਤੂ ਇਸ਼ਨਾਨ ਕਰਕੇ ਪਵਿੱਤਰ ਕੁੱਖ ਸੀ। Amar Katha ਸੁਣ ਕੇ ਤੋਤਾ ਅਮਰ ਤੇ ਤ੍ਰੈਕਾਲਦਰਸ਼ੀ ਹੋ ਚੁੱਕਿਆ ਸੀ। ਉਸਨੇ Shivji ਦੀ ਕਰੋਪੀ ਤੋਂ ਬਚਣ ਲਈ ਹਵਾ ਦਾ ਰੂਪ ਧਾਰਨ ਕੀਤਾ ਤੇ ਬਿਆਸ ਦੀ ਪਤਨੀ ਦੇ ਗਰਭ ਵਿੱਚ ਵਾਸ ਕਰ ਲਿਆ। ਇਹ ਦੇਖ ਕੇ Shivji ਨੇ ਆਸ਼ਰਮ ਅੱਗੇ ਧਰਨਾ ਮਾਰ ਲਿਆ ਕਿ ਜਦੋਂ ਤੋਤਾ ਬੱਚੇ ਦੇ ਰੂਪ ਵਿੱਚ ਬਾਹਰ ਆਏਗਾ ਤਾਂ ਉਸ ਨੂੰ ਮਾਰ ਦਿਆਂਗਾ। ਪਰ ਤੋਤਾ ਮਾਤ ਗਰਭ ਵਿੱਚ 12 ਸਾਲ ਅੰਦਰ ਹੀ ਭਗਤੀ ਕਰਦਾ ਰਿਹਾ। ਇਸ ਤਰ੍ਹਾਂ 12 ਸਾਲ ਬੀਤ ਗਏ। ਬਿਆਸ ਦੀ ਪਤਨੀ ਬਹੁਤ ਤੰਗ ਹੋਈ। ਉਸਨੇ ਆਪਣੇ ਪਤੀ ਤੇ ਪਰਮਾਤਮਾ ਅੱਗੇ ਬੇਨਤੀ ਕੀਤੀ, ਤਰਲਾ ਲਿਆ ਕਿ ਉਸ ਦੇ ਹੱਡ ਸੌਖੇ ਕਰ ਦਿੱਤੇ ਜਾਣ। ਪਰਮਾਤਮਾ ਨੂੰ ਦਇਆ ਆਈ। ਸੁਖਦੇਵ ਭਗਤੀ ਕਰਦਾ ਸੀ। ਭਗਤੀ ਕਰਦਿਆਂ ਹੋਇਆਂ ਦੇਖ ਕੇ ਪਰਮਾਤਮਾ ਨੇ ਉਸ ਨੂੰ ਆਖਿਆ ਕਿ ਹੇ ਸੁਖਦੇਵ, ਹੁਣ ਤੂੰ ਬਾਹਰ ਆ ਜਾ, Shivji ਤੈਨੂੰ ਮਾਰ ਨਹੀਂ ਸਕੇਗਾ। ਸੁਖਦੇਵ ਯਾਨੀ ਕਿ ਤੋਤੇ ਨੇ ਕਿਹਾ, ਹੇ ਪ੍ਰਭੂ, ਜੇ ਮੈਂ ਬਾਹਰ ਆ ਗਿਆ ਤਾਂ ਮਾਇਆ ਦਾ ਪਰਛਾਵਾਂ ਪਵੇਗਾ। ਉਸ ਪਰਛਾਵੇਂ ਨੇ ਭਜਨ ਨਹੀਂ ਕਰਨ ਦੇਣਾ, Shivji ਨੇ ਵੀ ਹੱਠ ਨਹੀਂ ਛੱਡਣਾ। ਉਸ ਵੇਲੇ ਪਰਮਾਤਮਾ ਨੇ ਆਕਾਸ਼ਬਾਣੀ ਕੀਤੀ, ਇਹ ਨਹੀਂ ਹੋ ਸਕਦਾ ਕਿ ਤੁਸੀਂ ਸਦਾ ਗਰਭ ਵਿੱਚ ਰਹੋ। ਤੁਸਾਂ ਦੀ ਮਾਤਾ ਤੰਗ ਹੈ, ਤੁਹਾਡੇ ਤੇ ਮਾਇਆ ਸਮਾਧੀ ਲਾਉਣ ਤੱਕ ਅਸਰ ਨਹੀਂ ਕਰੇਗੀ, Shivji ਵੀ ਚਲੇ ਜਾਣਗੇ, ਇੱਕਦਮ ਬਾਹਰ ਆ ਜਾਓ। ਇਉਂ ਪਰਮਾਤਮਾ ਦੇ ਹੁਕਮ ਨਾਲ ਸੁਖਦੇਵ ਨੇ ਜਨਮ ਲਿਆ ਤੇ ਜਨਮ ਲੈਂਦੇ ਸਾਰ ਜੰਗਲਾਂ ਨੂੰ ਤੁਰ ਪਿਆ। ਜੰਗਲ ਵਿੱਚ ਜਾ ਕੇ ਸਮਾਧੀ ਲਾ ਲਈ। ਉਹ ਕਈ ਸਾਲ ਤਪੱਸਿਆ ਕਰਦਾ ਰਿਹਾ, ਪਰ ਕਿਸੇ ਨੂੰ ਗੁਰੂ ਧਾਰਨ ਨਾ ਕੀਤਾ। ਗੁਰੂ ਧਾਰਨ ਕੀਤੇ ਬਿਨਾਂ ਮੁਕਤੀ ਨਹੀਂ ਹੁੰਦੀ ਤੇ ਨਾ ਹੀ ਮਨ ਵਸ ਵਿੱਚ ਰਹਿੰਦਾ ਹੈ। ਕਈ ਸਾਲ ਤਪ ਕਰਦਿਆਂ ਹੋਇਆਂ ਬੀਤ ਗਏ। ਸਿਰ ਤੇ ਲੰਮੀਆਂ ਜਟਾਵਾਂ ਹੋ ਗਈਆਂ ਤੇ ਸਰੀਰ ਵੀ ਵੱਧ ਗਿਆ। ਉਸਨੇ ਅੰਨ ਜਲ ਮੂੰਹ ਨਾ ਲਾਇਆ, ਨਿਰਆਹਾਰ ਰਿਹਾ। ਉਸ ਦੀਆਂ ਲੰਮੀਆਂ ਜਟਾਵਾਂ ਵਿੱਚ ਪੰਛੀਆਂ ਨੇ ਆਲਣਾ ਪਾ ਲਿਆ। ਇੱਕ ਪੰਛੀਆਂ ਦਾ ਐਸਾ ਜੋੜਾ ਆਇਆ ਜੋ ਕਿ ਅਨੁਭਵੀ ਪ੍ਰਕਾਸ਼ ਵਾਲਾ ਸੀ। ਇੱਕ ਪੰਛੀ ਨੇ ਦੂਸਰੇ ਨੂੰ ਆਖਿਆ, ਆਪਾਂ ਨੂੰ ਆਲਣਾ ਨਹੀਂ ਸੀ ਪਾਉਣਾ ਚਾਹੀਦਾ। ਦੂਸਰੇ ਨੇ ਕਿਹਾ, ਕਿਉਂ, ਕੀ ਵਿਘਨ ਹੈ? ਪਹਿਲਾ ਬੋਲਿਆ, ਇਹ ਰਿਖੀ ਤਪੱਸਿਆ ਜ਼ਰੂਰ ਕਰਦਾ ਹੈ, ਪਰ ਹੈ ਨਿਗੁਰਾ। ਨਿਗੁਰੇ ਪੁਰਸ਼ ਕੋਲ ਰਹਿਣਾ ਪਾਪ ਹੁੰਦਾ ਹੈ। ਹੋ ਸਕਦਾ ਹੈ ਇਸ ਪ੍ਰਭਾਵ ਕਰਕੇ ਆਪਾਂ ਨਰਕਾਂ ਨੂੰ ਚਲੇ ਜਾਈਏ। ਇਸ ਲਈ ਆਪਾਂ ਬਹੁਤ ਭੁੱਲ ਕਰ ਬੈਠੇ ਹਾਂ।
ਦੂਸਰਾ ਪੰਛੀ ਬੋਲਿਆ, ਚਲੋ ਫਿਰ ਉੱਡ ਚੱਲੀਏ, ਇੱਥੇ ਰਹਿਣਾ ਠੀਕ ਨਹੀਂ। ਇਉਂ ਸਲਾਹ ਕਰਕੇ ਉਹ ਪੰਛੀ ਉੱਡ ਗਏ, ਮੁੜ ਕੇ ਨਾ ਆਏ। ਤ੍ਰਿਕਾਲਦਰਸ਼ੀ ਸੁਖਦੇਵ ਨੂੰ ਪਤਾ ਲੱਗ ਗਿਆ। ਉਸਨੇ ਸਮਾਧੀ ਖੋਲ੍ਹ ਲਈ ਤੇ ਜੰਗਲ ਵਿੱਚੋਂ ਉੱਠ ਕੇ ਆਪਣੇ ਧਰਮ ਪਿਤਾ ਬਿਆਸ ਜੀ ਦੇ ਆਸ਼ਰਮ ਵਿੱਚ ਪੁੱਜ ਗਿਆ। ਸੁਖਦੇਵ ਨੇ ਆਖਿਆ, ਹੇ ਪਿਤਾ ਜੀ, ਪੰਛੀਆਂ ਨੇ ਆਖਿਆ ਹੈ ਕਿ ਮੈਂ ਨਿਗੁਰਾ ਹਾਂ, ਕੋਈ ਮੈਨੂੰ ਗੁਰੂ ਦੱਸੋ ਜਿਸ ਨੂੰ ਮੈਂ ਧਾਰਨ ਕਰਾਂ। ਪੁੱਤਰ ਦੀ ਗੱਲ ਸੁਣ ਕੇ ਬਿਆਸ ਜੀ ਕੁਝ ਸੋਚੀ ਪੈ ਗਏ। ਅੰਤ ਉਹਨਾਂ ਨੇ ਆਪਣੀ ਰਾਏ ਇਉਂ ਪ੍ਰਗਟ ਕੀਤੀ, ਹੇ ਪੁੱਤਰ, ਰਾਜਾ ਜਨਕ ਤੋਂ ਬਿਨਾਂ ਤੇਰਾ ਕੋਈ ਹੋਰ ਗੁਰੂ ਨਹੀਂ ਹੋ ਸਕਦਾ। ਉਸ ਨੂੰ ਗੁਰੂ ਧਾਰਨ ਕਰ ਲੈ, ਉਹਦੇ ਰਾਜ ਵਿੱਚ ਪੁੱਜ ਜਾ। ਆਪਣੇ ਬਾਪ ਦਾ ਹੁਕਮ ਸੁਣ ਕੇ ਸੁਖਦੇਵ ਰਾਜਾ ਜਨਕ ਦੇ ਦਰਬਾਰ ਵਿੱਚ ਪੁੱਜ ਗਿਆ। ਜਦ ਰਾਜ ਮਹਿਲ ਵਿੱਚ ਗਿਆ ਤਾਂ ਕੌਤਕ ਦੇਖ ਕੇ ਹੈਰਾਨ ਹੋ ਗਿਆ। ਉਹ ਕੌਤਕ ਇਹ ਸੀ ਕਿ ਰਾਜਾ ਜਨਕ ਰਾਜ ਮਹਿਲ ਵਿੱਚ ਅਨੋਖੀ ਦਸ਼ਾ ਵਿੱਚ ਖਲੋਤਾ ਸੀ। ਉਸ ਦਾ ਇੱਕ ਪੈਰ ਤਾਂ ਕੜਾਹੇ ਵਿੱਚ ਸੀ ਤੇ ਦੂਸਰਾ ਸੁੰਦਰ ਇਸਤਰੀ ਦੀ ਨੰਗੀ ਛਾਤੀ ਉੱਤੇ ਰੱਖਿਆ ਹੋਇਆ ਸੀ। ਇਹ ਕੌਤਕ ਸੀ। ਇਸ ਨੂੰ ਸੁਖਦੇਵ ਨਾ ਸਮਝਿਆ। ਉਹ ਹੈਰਾਨ ਹੋਇਆ ਖਲੋਤਾ ਰਿਹਾ ਤੇ ਮਨ ਵਿੱਚ ਖਿਆਲ ਕਰਦਾ ਰਿਹਾ, ਇਹ ਰਾਜਾ ਕਿਵੇਂ ਮੇਰਾ ਗੁਰੂ ਬਣ ਸਕਦਾ ਹੈ? ਉਸੇ ਵੇਲੇ ਇੱਕ ਹੋਰ ਕੌਤਕ ਹੋਇਆ। ਉਹ ਇਹ ਸੀ ਕਿ ਰਾਜਦੂਤ ਨੇ ਆ ਕੇ ਸੁਨੇਹਾ ਦਿੱਤਾ ਕਿ ਸ਼ਹਿਰ ਵਿੱਚ ਅੱਗ ਲੱਗ ਗਈ ਹੈ, ਬਹੁਤ ਹੀ ਭਿਆਨਕ ਅੱਗ ਲੱਗੀ ਹੋਈ ਹੈ। ਹੌਲੀ-ਹੌਲੀ ਖਬਰ ਆਈ ਕਿ ਸ਼ਹਿਰ ਸੜ ਗਿਆ। ਜਿਹੜੀ ਅੱਗ ਹੈ ਉਹ Singh ਪੌੜਾਂ ਯਾਨੀ ਕਿ ਮੁੱਖ ਦਰਵਾਜ਼ੇ ਤੱਕ ਪੁੱਜ ਰਹੀ ਹੈ। ਸੁਖਦੇਵ Singh ਪੌੜਾਂ ਵਿੱਚ ਆਪਣੀ ਤੂੰਬੀ ਤੇ ਕਪੀਨ ਟੰਗ ਕੇ ਆਇਆ ਸੀ। ਉਸ ਨੂੰ ਖਿਆਲ ਆਇਆ ਕਿ ਉਸ ਦੀ ਤੂੰਬੀ ਤੇ ਕਪੀਨ ਕਿਤੇ ਸੜ ਕੇ ਸੁਆਹ ਨਾ ਹੋ ਜਾਏ, ਇਸ ਲਈ ਉਹ ਨੱਠ ਕੇ ਬਾਹਰ ਨੂੰ ਜਾਣ ਲੱਗਾ। ਜਦੋਂ ਉਹ ਬਾਹਰ ਨੂੰ ਜਾਣ ਲੱਗਾ ਤਾਂ ਰਾਜਾ ਜਨਕ ਨੇ ਉਸ ਨੂੰ ਆਵਾਜ਼ ਮਾਰੀ। ਉਹ ਖਲੋ ਗਿਆ। ਰਾਜਾ ਜਨਕ ਗੁੱਸੇ ਨਾਲ ਬੋਲਿਆ, ਵਾਹ ਓਏ ਰਿਖੀ ਪੁੱਤਰ, 12 ਸਾਲ ਮਾਂ ਪੇਟ ਵਿੱਚ ਭਗਤੀ ਕੀਤੀ, 24 ਸਾਲ ਸਮਾਧੀ ਲਾਈ, 36 ਸਾਲ ਬੀਤਣ ਪਿੱਛੋਂ ਵੀ ਮੋਹ ਮਾਇਆ ਦਾ ਤਿਆਗ ਨਹੀਂ ਹੋ ਸਕਿਆ। ਕੀ ਕਰਦਾ ਰਿਹਾ? ਸ਼ਹਿਰ ਸੜ ਗਏ ਦੀ ਚਿੰਤਾ ਨਹੀਂ, ਤੈਨੂੰ ਇੱਕ ਆਪਣੀ ਤੂੰਬੀ ਤੇ ਕਪੀਨ ਦੀ ਚਿੰਤਾ ਹੈ। ਕੀ ਇਹ ਚੀਜ਼ਾਂ ਲੱਭ ਨਹੀਂ ਸਕਦੀਆਂ? ਜਾ ਦੌੜ ਜਾ, ਤੇਰੇ ਜੈਸੇ ਮੋਹ ਮਾਇਆ ਦੇ ਦਾਸਾਂ ਨੂੰ ਮੈਂ ਆਪਣਾ ਚੇਲਾ ਨਹੀਂ ਬਣਾ ਸਕਦਾ। ਇਹ ਆਖ ਕੇ ਰਾਜੇ ਜਨਕ ਨੇ ਉਸ ਨੂੰ ਆਪਣੇ ਮਹਿਲਾਂ ਵਿੱਚੋਂ ਬਾਹਰ ਕੱਢ ਦਿੱਤਾ। ਮਹਿਲਾਂ ਤੋਂ ਬਾਹਰ ਹੋ ਕੇ ਸੁਖਦੇਵ ਕ੍ਰੋਧ ਤੇ ਹੰਕਾਰ ਦਾ ਸ਼ਿਕਾਰ ਹੋ ਗਿਆ। ਮਾਇਆ ਨੇ ਉਸ ਉੱਤੇ ਕਾਬੂ ਪਾ ਲਿਆ। ਉਹ ਵੱਧ ਘੱਟ ਬੋਲਦਾ ਹੋਇਆ ਆਪਣੇ ਬਾਪ ਕੋਲ ਪੁੱਜਾ।
ਜਦੋਂ ਉਸ ਨੂੰ ਸਾਰੀ ਵਾਰਤਾ ਸੁਣਾਈ ਤਾਂ ਬਿਆਸ ਨੇ ਕਿਹਾ, ਹੇ ਸੁਖਦੇਵ, ਇਹ ਸਭ ਝੂਠ ਹੈ। ਉਸਨੇ ਤੈਨੂੰ ਪਰਖਣ ਦੇ ਵਾਸਤੇ ਇਹ ਕੌਤਕ ਕੀਤਾ ਸੀ। ਨਾ ਸ਼ਹਿਰ ਨੂੰ ਅੱਗ ਲੱਗੀ ਸੀ, ਨਾ ਕੋਈ ਸੜਿਆ ਸੀ, ਸਿਰਫ ਤੇਰੀ ਪਰਖ ਕਰਨੀ ਸੀ। ਪੁੱਤਰ, ਤੂੰ ਪਰਖ ਵਿੱਚ ਰਹਿ ਗਿਆ ਹੈ। ਸੁਖਦੇਵ ਨੇ ਹੱਥ ਜੋੜ ਕੇ ਆਖਿਆ, ਫਿਰ ਮੈਂ ਕੀ ਕਰਾਂ ਪਿਤਾ ਜੀ, ਹੁਣ ਤਾਂ ਮੈਂ ਵੀ ਸ਼ਰਮਿੰਦਾ ਹਾਂ। ਬਿਆਸ ਨੇ ਕਿਹਾ, ਬੇਟਾ, ਇਹੋ ਤਾਂ ਮਾਇਆ ਦਾ ਅਸਰ ਹੈ। ਇੱਕ ਬਾਪ ਬੱਚੇ ਨੂੰ ਗੁੱਸੇ ਹੋ ਕੇ ਘਰੋਂ ਬਾਹਰ ਕੱਢਦਾ ਹੈ। ਉਹ ਗੁੱਸਾ ਘੜੀ ਪਲ ਲਈ ਹੁੰਦਾ ਹੈ। ਮੁੜ ਜਦੋਂ ਗੁੱਸਾ ਉਤਰਦਾ ਹੈ ਤਾਂ ਬਾਪ ਬੱਚੇ ਨੂੰ ਘਰ ਸੱਦ ਲੈਂਦਾ ਹੈ ਤੇ ਬੱਚਾ ਘਰ ਆ ਜਾਂਦਾ ਹੈ। ਬਾਪ ਬੱਚੇ ਦਾ ਸਦੀਵੀ ਤਿਆਗ ਨਹੀਂ ਹੁੰਦਾ। ਇਸੇ ਤਰ੍ਹਾਂ ਗੁਰੂ ਚੇਲੇ ਦਾ ਸੰਬੰਧ ਹੈ। ਜਾਓ, ਮੁੜ ਉਹਦੇ ਕੋਲ ਜਾਓ। ਸੁਖਦੇਵ ਨੇ ਕਿਹਾ, ਜਾਵਾਂ ਕਿਵੇਂ? ਮੈਨੂੰ ਕੋਈ ਰਾਹ ਦੱਸੋ। ਪੁੱਤਰ ਦੀ ਇਹ ਗੱਲ ਸੁਣ ਕੇ ਬਿਆਸ ਨੇ ਕਿਹਾ, ਇਉਂ ਕਰ, ਰਾਜੇ ਦੇ ਮਹਿਲ ਕੋਲ ਚਲਿਆ ਜਾ, ਮਹਿਲ ਦੇ ਪੱਛਮੀ ਪਾਸੇ ਜਾ ਖਲੋਈਂ, ਉੱਥੇ ਇੱਕ ਝਰੋਖਾ ਹੈ। ਉਸ ਝਰੋਖੇ ਵਿੱਚੋਂ ਦੀ ਰਾਜਾ ਜਨਕ ਜੂਠੇ ਪੱਤਲ ਸੁੱਟੇਗਾ, ਜਿਹੜੇ ਸਾਧੂਆਂ ਨੂੰ ਭੋਜਨ ਖਵਾਉਣ ਦੇ ਹੋਣਗੇ। ਝਰੋਖੇ ਦੇ ਹੇਠਾਂ ਖਲੋਤੇ ਨੂੰ ਆਪੇ ਹੀ ਉਹ ਦੇਖ ਲਵੇਗਾ। ਡਰਨਾ ਨਹੀਂ, ਸ਼ਰਮ ਤੇ ਘਿਰਨਾ ਨਹੀਂ ਕਰਨੀ, ਝਰੋਖੇ ਹੇਠਾਂ ਖਲੋਤੇ ਰਹਿਣਾ ਹੈ, ਭਾਵੇਂ ਜੂਠ ਉੱਪਰ ਡਿੱਗੇ। ਐਸਾ ਕਰਨ ਨਾਲ ਹੀ ਤੈਨੂੰ ਗੁਰੂ ਦਰਸ਼ਨ ਹੋਣਗੇ। ਬਾਪ ਕੋਲੋਂ ਸਿੱਖਿਆ ਲੈ ਕੇ ਸੁਖਦੇਵ ਆਸ਼ਰਮ ਵਿੱਚੋਂ ਚੱਲ ਪਿਆ। ਉਹ ਬਹੁਤ ਤੇਜ਼ੀ ਨਾਲ ਤੁਰਦਾ ਹੋਇਆ ਰਾਜਾ ਜਨਕ ਦੇ ਮਹਿਲਾਂ ਹੇਠ ਪੁੱਜ ਗਿਆ। ਦੱਸੇ ਹੋਏ ਝਰੋਖੇ ਹੇਠਾਂ ਖਲੋ ਗਿਆ। ਉਸਨੇ ਆਪਣੇ ਆਪ ਦਾ ਤਿਆਗ ਕਰ ਲਿਆ। ਇਉਂ ਅਨੁਭਵ ਕੀਤਾ ਜਿਵੇਂ ਉਸ ਵਿੱਚ ਸੌਚ ਗਿਆਨ ਜਾਂ ਚੇਤਨਤਾ ਨਹੀਂ ਸੀ। ਉਹ ਇੱਕ ਪੱਥਰ ਦਾ ਅਚੇਤ ਬੁੱਤ ਸੀ, ਜਿਸ ਉੱਤੇ ਰਾਜਾ ਜਨਕ ਜੂਠੇ ਪੱਤਲ ਸੁੱਟਦਾ ਗਿਆ। ਸਤਿਗੁਰੂ ਰਾਮਦਾਸ ਜੀ ਨੇ ਆਪਣੀ ਬਾਣੀ ਵਿੱਚ ਫਰਮਾਇਆ ਹੈ, ਜਾਤ ਨਜਾਤ ਦੇਖ ਮਤ ਭਰਮਹੁ, ਸੁਖ ਜਨਕ ਪੱਗੀ ਲਗ ਧਿਆਵੈ ਗੋ। ਜੂਠਣ ਜੂਠ ਪਈ ਸਿਰ ਉੱਪਰ, ਖਿਨ ਮਨੁਆ ਤਿਲ ਨਾ ਡੁਲਾਵੈ ਗੋ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਹੇ ਗੁਰਸਿੱਖੋ, ਊਚ ਤੇ ਨੀਚ ਜਾਤੀ ਜਾਂ ਕੁੱਲ ਦਾ ਖਿਆਲ ਛੱਡੋ, ਇਹ ਤਾਂ ਇੱਕ ਭਰਮ ਹੈ। ਅਸਲ ਵਿੱਚ ਸਰੀਰ ਕਰਕੇ ਤੇ ਆਤਮਾ ਕਰਕੇ ਉੱਚੇ ਤੇ ਨੀਵੇਂ ਇੱਕ ਹੀ ਸਮਾਨ ਹਨ। ਭਗਤੀ ਦੀ ਦੁਨੀਆ ਤਾਂ ਵੈਸੇ ਹੀ ਅਨੋਖੀ ਹੈ।
ਸੁਖਦੇਵ ਖਲੋਤਾ ਰਿਹਾ। ਰਾਜਾ ਜਨਕ ਉਸ ਉੱਤੇ ਜੂਠ ਸਿੱਟੀ ਗਿਆ। ਇਸ ਤਰ੍ਹਾਂ 12 ਸਾਲ ਲੰਘ ਗਏ। ਇੱਕ ਦਿਨ ਰਾਜੇ ਜਨਕ ਨੂੰ ਤਰਸ ਆ ਹੀ ਗਿਆ। ਉਸਨੇ ਆਪਣੇ ਕੋਲ ਸੱਦਿਆ, ਉਸ ਨੂੰ ਇਸ਼ਨਾਨ ਕਰਾਇਆ। ਇੱਥੋਂ ਹੀ ਗੱਲ ਨਾ ਮੁੱਕੀ। ਰਾਜੇ ਜਨਕ ਨੇ ਸੁਖਦੇਵ ਦਾ ਹੋਰ ਇਮਤਿਹਾਨ ਲੈਣਾ ਚਾਹਿਆ। ਉਹ ਇਮਤਿਹਾਨ ਇਹ ਕਿ ਸੁਖਦੇਵ ਉੱਤੇ ਨਾਰੀ ਦੀ ਸੁੰਦਰਤਾ ਅਸਰ ਕਰਦੀ ਹੈ ਜਾਂ ਨਹੀਂ। ਉਸਨੇ ਤੇਲ ਦੀ ਥਾਲੀ ਭਰੀ, ਅਡੋਲ ਸੁਖਦੇਵ ਦੇ ਹੱਥ ਉੱਤੇ ਰੱਖ ਦਿੱਤੀ। ਹੁਣ ਥਾਲੀ ਐਸੀ ਸੀ ਕਿ ਜੇ ਉਸ ਵਿੱਚ ਧਿਆਨ ਨਾ ਰੱਖਿਆ ਜਾਂਦਾ ਤਾਂ ਉਹ ਉੱਲਰ ਕੇ ਡਿੱਗ ਪੈਣੀ ਸੀ। ਧਿਆਨ ਰੱਖਣਾ ਤੇ ਤੁਰੇ ਜਾਣਾ। ਹੇ ਰਿਖੀ ਪੁੱਤਰ, ਇਹ ਥਾਲੀ ਨਾ ਉਲਰੇ ਤੇ ਨਾ ਡੁੱਲੇ। ਸਾਰੇ ਸ਼ਹਿਰ ਦੀਆਂ ਪਰਕਰਮਾ ਕਰਕੇ ਆਓ। ਦੇਖਣਾ ਰਾਹ ਵਿੱਚ ਕੋਈ ਠੇਡਾ ਨਾ ਲੱਗੇ। ਹੱਥ ਉੱਤੇ ਥਾਲੀ ਚੁੱਕ ਕੇ ਸੁਖਦੇਵ ਚੱਲ ਪਿਆ। ਰਾਹ ਵਿੱਚ ਰਾਗ ਰੰਗ ਹੋ ਰਹੇ ਸਨ। ਇਸਤਰੀਆਂ ਸੋਹਣੇ ਲਿਬਾਸ ਤੇ ਹਾਰ ਸ਼ਿੰਗਾਰ ਕਰਕੇ ਮੰਗਲਾਚਾਰ ਕਰ ਰਹੀਆਂ ਸਨ। ਕਿਤੇ ਗੀਤ ਗਾਏ ਜਾ ਰਹੇ ਸਨ ਤੇ ਕਿਤੇ ਨਾਚ ਹੋ ਰਿਹਾ ਸੀ। ਰਿਖੀ ਪੁੱਤਰ ਨੂੰ ਦੇਖਣ ਵਾਸਤੇ ਵੀ ਅਨੇਕਾਂ ਨਾਰੀਆਂ ਆ ਗਈਆਂ। ਉਹਨਾਂ ਨੇ ਦੇਖਿਆ, ਪਰ ਸੁਖਦੇਵ ਨੇ ਕਿਸੇ ਵੱਲ ਨਾ ਦੇਖਿਆ। ਉਹ ਤੇਲ ਦੀ ਥਾਲੀ ਵਿੱਚੋਂ ਆਪਣਾ ਚਿਹਰਾ ਦੇਖਦਾ ਹੋਇਆ ਚਲਿਆ ਗਿਆ। ਆਪਣੇ ਪੜਾਅ ਤੇ ਪੁੱਜ ਗਿਆ। ਰਤਾ ਵੀ ਡੁੱਲਿਆ ਨਾ। ਰਾਜਾ ਜਨਕ ਬੜਾ ਪ੍ਰਸੰਨ ਹੋਇਆ ਤੇ ਉਸਨੇ ਸੁਖਦੇਵ ਨੂੰ ਆਪਣਾ ਚੇਲਾ ਬਣਾ ਲਿਆ। ਸੁਖਦੇਵ ਐਸਾ ਭਗਤ ਹੋਇਆ ਕਿ ਜਿਸ ਉੱਤੇ ਮਾਇਆ ਨੇ ਰਤਾ ਵੀ ਅਸਰ ਨਾ ਕੀਤਾ। ਉਹ ਜਨਮ ਤੋਂ ਸਿੱਧ ਸੀ। ਮਨੁੱਖ ਨੂੰ ਮਾਇਆ ਹੀ ਕਿਤੇ ਬੰਨ੍ਹਦੀ ਹੈ। ਜੇ ਮਾਇਆ ਅਸਰ ਨਾ ਕਰੇ ਤਾਂ ਜੀਵ ਕਿਤੇ ਟਿਕ ਕੇ ਨਹੀਂ ਬੈਠਦਾ, ਉਹ ਚੱਲਦਾ ਫਿਰਦਾ ਰਹਿੰਦਾ ਹੈ। ਐਸਾ ਹੀ ਮੁਨੀ ਸੁਖਦੇਵ ਦਾ ਹਾਲ ਸੀ। ਉਹ ਲਗਾਤਾਰ ਹੀ ਚੱਲਦਾ ਰਹਿੰਦਾ। ਐਸਾ ਬ੍ਰਹਮ ਗਿਆਨੀ ਹੋ ਗਿਆ ਸੀ ਕਿ ਮਿੱਟੀ ਤੇ ਸੋਨੇ, ਪੁਰਸ਼ ਤੇ ਨਾਰੀ ਵਿੱਚ ਕੋਈ ਭੇਦ ਨਹੀਂ ਸੀ ਰਿਹਾ। ਸੰਤ ਮੰਡਲੀਆਂ ਨਾਲ ਵਿਚਰਦਾ ਰਹਿੰਦਾ ਸੀ। ਉਸਨੇ ਕਾਮ, ਕ੍ਰੋਧ, ਹੰਕਾਰ, ਲਾਲਚ ਤੇ ਮੋਹ ਆਦਿਕ ਨੂੰ ਮਾਰ ਲਿਆ ਸੀ। ਇੱਕ ਵਾਰ ਆਖਦੇ ਹਨ, ਪ੍ਰਭੂ ਨੇ ਉਸ ਦੀ ਪਰਖ ਕਰਨੀ ਚਾਹੀ। ਸੰਤ ਮੰਡਲੀ ਨਾਲ ਵਿਚਰਦਾ ਹੋਇਆ ਗੰਗਾ ਦੇ ਕਿਨਾਰੇ ਪੁੱਜਿਆ। ਅੱਗੇ ਇਸਤਰੀਆਂ ਇਸ਼ਨਾਨ ਕਰ ਰਹੀਆਂ ਸਨ। ਇਸ ਨੇ ਖਿਆਲ ਨਾ ਕੀਤਾ। ਆਪ ਇੱਕ ਪਾਸੇ ਇਸ਼ਨਾਨ ਕਰਨ ਲੱਗ ਪਿਆ। ਇਸ਼ਨਾਨ ਕਰਕੇ ਤੁਰਨ ਲੱਗਾ ਤਾਂ ਇੱਕ ਅਤੀ ਸੁੰਦਰ ਤੇ ਜਵਾਨ ਇਸਤਰੀ ਨਾਚ ਕਰਦੀ ਹੋਈ ਆਈ। ਇਹਨਾਂ ਦੇ ਅੱਗੇ ਹੋ ਕੇ ਨੱਚਣ ਲੱਗ ਪਈ। ਐਸੇ ਹਾਵ ਭਾਵ ਦਿਖਾਏ ਜੋ ਮਨ ਮੋਹਣੇ ਸਨ, ਪਰ ਸੁਖਦੇਵ ਦੇ ਮਨ ਅਤੇ ਨੇਤਰਾਂ ਉੱਤੇ ਉਸ ਦਾ ਕੋਈ ਅਸਰ ਨਾ ਹੋਇਆ। ਉਹ ਅਡੋਲ ਰਹੇ ਤੇ ਅੱਗੇ ਚਲੇ ਗਏ। Sukhdev Muni ਨੇ ਧਿਆਨ ਹੀ ਨਾ ਕੀਤਾ। ਇਸਤਰੀ ਸ਼ਰਮਿੰਦੀ ਹੋ ਗਈ। ਉਸ ਦਿਨ ਤੋਂ ਬਾਅਦ Sukhdev Muni ਦੀ ਕੋਈ ਪ੍ਰੀਖਿਆ ਨਹੀਂ ਹੋਈ।
ਜਾਤ ਨ ਜਾਤ ਦੇਖ ਮਤ ਭਰਮਹੁ, ਸੁਖ ਜਨਕ ਪੱਗੀ ਲਗ ਧਿਆਵੈ ਗੋ। ਜੂਠਣ ਜੂਠ ਪਈ ਸਿਰ ਉਪਰ, ਖਿਨ ਮਨੁਆ ਤਿਲ ਨਾ ਡੁਲਾਵੈ ਗੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।